ਸਾਡੇ ਸੁਣਨ ਵਾਲੇ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਅੱਜ ਕੱਲ੍ਹ ਇੱਕ YouTube 'ਤੇ ਜਾਂ ਹੋਰ ਮੋਬਾਇਲ ਦੇ ਉੱਤੇ ਇੱਕ ਗੀਤ ਬੜਾ ਫੇਮਸ ਹੋਇਆ ਹੈ, Bambiha Bole. ਅਸਲ ਦੇ ਵਿੱਚ ਕਿਸਾਨ ਦਾ ਬੰਬੀਹਾ ਕਿਵੇਂ ਬੋਲਦਾ ਪਿਆ, ਉਹਦਾ ਤਾਂ ਬੁਰਾ ਹਾਲ ਹੋਇਆ ਪਿਆ ਵਾ। ਨਾ ਉਹਨੂੰ ਝੋਨਾ ਲਾਉਣ ਤੋਂ ਵਿਹਲ ਆ, ਮਿੱਟੀ ਦੇ ਨਾਲ ਮਿੱਟੀ ਹੋਇਆ ਪਿਆ ਵਾ, ਲੋਨ ਉਹਦੇ ਸਿਰ 'ਤੇ ਚੜ੍ਹਿਆ ਹੋਇਆ ਵਾ, ਘਰ ਦੀ ਹਾਲਤ ਵੀ ਬਹੁਤ ਕਮਜ਼ੋਰ ਆ, ਆਰਥਿਕ ਪੱਖ ਉਹਦਾ ਬਹੁਤ ਮਾੜਾ, ਕਿਸਾਨ ਦੀ ਬਹੁਤ ਬੁਰੀ ਹਾਲਤ ਆ। ਜੋ ਕੁਝ ਸਾਨੂੰ ਅੱਜ ਕੱਲ੍ਹ ਗੀਤਾਂ ਵਿੱਚ ਦਿਖਾਇਆ ਜਾ ਰਿਹਾ, ਅਸਲ ਦੇ ਵਿੱਚ ਕਿਸਾਨ ਦੀ ਅਸਲੀਅਤ ਵਿੱਚ ਉਹ ਕਹਾਣੀ ਨਹੀਂ ਹੈ। ਪਰ ਸਾਡੇ ਨੌਜਵਾਨ ਕਿਸਾਨ ਦਾ ਉਹ ਟੌਰ ਟੱਪਾ ਦੇਖ ਕੇ, ਪਿਸਤੌਲ ਦੇਖ ਕੇ ਦਿਨੋਂ ਦਿਨ ਉਹ ਸਾਡੇ ਨੌਜਵਾਨ ਵਿਗੜ ਰਹੇ ਨੇ। ਅਸਲ ਵਿੱਚ ਬੰਬੀਹਾ ਕਿਵੇਂ ਬੋਲਦਾ, ਕਿਸਾਨ ਦੀ ਅਸਲ ਕਹਾਣੀ ਕੀ ਆ, ਇਹ ਜਿਹੜਾ ਗੀਤ ਆ ਕੇਵਲ ਹਰੀਗੜ੍ਹ ਜੀ ਦਾ ਲਿਖਿਆ ਹੋਇਆ ਬੰਬੀਹੇ ਦੇ ਸੰਬੰਧ ਵਿੱਚ ਮੇਰਾ ਬੇਟਾ Prabhkirat Singh Tarn Taran ਤੋਂ ਇਸ ਤਰ੍ਹਾਂ ਤੁਹਾਡੇ ਸਾਹਮਣੇ ਪੇਸ਼ ਕਰ ਰਿਹਾ ਹੈ।
ਕੱਦੂ ਸਿਖਰ ਦੁਪਹਿਰੇ ਕਰਦਾ, ਜੱਟ ਦਾ ਬੂਥਾ ਭੂਤਨੀ ਵਰਗਾ, ਦਿਨ ਰਾਤ ਘਰੇ ਨੀ ਵੜਦਾ, ਕਿੱਥੋਂ ਚੱਬੂ ਛੋਲੇ ਨੀ Bambiha Bole, ਬੋਲੇ ਨੀ Bambiha Bole. ਕਰਾ ਲਏ ਹੱਡ ਆਪ ਦੇ ਪੋਲੇ, ਅੱਧੀ ਰਾਤ ਖੇਤ 'ਚ ਬੋਲੇ, ਬੈਠਾ ਸਪੜਾ ਤੂਤ ਦੇ ਓਲੇ, ਦੁੱਖ ਕੀਹਦੇ ਨਾਲ ਫਰੋਲੇ ਨੀ Bambiha Bole, ਬੋਲੇ ਨੀ Bambiha Bole. ਜੱਟ ਦੀ ਖੇਤ 'ਚ ਰੁਲੇ ਜਵਾਨੀ, ਥੋੜ੍ਹਾ ਰੇਟ ਕੀ ਕਰੂ ਕਿਸਾਨੀ, ਨਾ ਬਰਾੜ ਨਾ ਰਾਜਸਥਾਨੀ, ਨਾਲੇ ਰੱਬ ਵੀ ਰੱਖਦਾ ਓਹਲੇ ਨੀ Bambiha Bole, ਬੋਲੇ ਨੀ Bambiha Bole. ਚੋਬਰ ਆੜ੍ਹਤੀਏ ਮੂਹਰੇ ਝੁਕਦਾ, ਨਿਕਲਦੀ ਚੀਕ ਕਿੱਥੇ ਹੈ ਬੁੱਕਦਾ, ਲੋਨ ਤੇ ਲਿਮਟਾਂ ਵਿੱਚੋਂ ਉੱਠਦਾ, ਸਾਈਕਲ ਤੇ ਜਾਂਦਾ ਭਰਨ ਧਨੌਲੇ ਨੀ Bambiha Bole, ਬੋਲੇ ਨੀ Bambiha Bole. ਜਦੋਂ ਦੀ ਕਣਕ ਚੋਬਰ ਨੇ ਵੇਚੀ, ਕਹਿੰਦਾ ਛੱਡੂ ਵਿਚਾਲੇ ਖੇਤੀ, ਲੈ ਲਓ ਪੈਲੀ ਮੇਰੀ ਛੇਤੀ, ਜੱਟ ਨੂੰ ਬੈਂਕ ਮੈਨੇਜਰ ਟੋਲੇ ਨੀ Bambiha Bole, ਬੋਲੇ ਨੀ Bambiha Bole. ਗੀਤਾਂ 'ਚ ਮਾਰੇ ਜੱਟ ਕਿਲਕਾਰੀ, ਪੁਲਿਸ ਵਿਭਾਗ ਨੂੰ ਜਾਂਦਾ ਚਾਰੀ, ਕਹਿੰਦਾ SSP ਮੇਰਾ ਆੜੀ, ਥਾਣੇ ਮੁਨਸ਼ੀ ਸਿੱਧੇ ਮੂੰਹ ਨਾ ਬੋਲੇ ਨੀ Bambiha Bole, ਬੋਲੇ ਨੀ Bambiha Bole.
ਹਰੀਗੜ੍ਹ ਆ ਕੇ ਵੇਖ ਜਵਾਨ, ਤੈਨੂੰ ਰੁਲਦਾ ਦਿਖਾਵਾਂ ਕਿਸਾਨ। ਜਾਰੀ ਕੇਂਦਰ ਤੋਂ ਫਰਮਾਨ, ਮੰਡੀਆਂ ਚੁੱਕਣੀਆਂ ਮੋਦੀ ਬੋਲੇ ਨੀ BambihaBole, ਬੋਲੇ ਨੀ BambihaBole।
ਤੋ ਇਹ ਆ ਕਿਸਾਨ ਦੀ ਅਸਲ ਹਾਲਤ, ਕਿਸਾਨ ਦੀ ਅਸਲ ਕਹਾਣੀ। ਤੁਹਾਨੂੰ ਚੰਗਾ ਲੱਗਿਆ ਹੋਵੇ ਤੇ ਵੱਧ ਤੋਂ ਵੱਧ ਸਾਰਿਆਂ ਨੂੰ ਸ਼ੇਅਰ ਕਰੋ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।